ਆਏ ਹਾਏ, ਥੱਕ ਹੀ ਗਈ ਆ। ਮੈਂ ਕਿਹਾ ਚੱਲ 5 ਮਿੰਟ ਨਾ ਇੱਥੇ ਬਹਿ ਜਾਵਾਂ, ਸਾਹ ਹੀ ਥੋੜਾ ਜਿਹਾ ਲੈ ਲਵਾਂ। ਹੋ ਗਿਆ ਨਾ, ਥਕਾਵਟ ਹੀ ਬੜੀ ਹੋ ਜਾਂਦੀ ਹੈ ਸਰੀਰ ਨੂੰ, ਹੋ ਗਿਆ। ਆਏ।
ਮੰਮੀ ਜੀ, ਕੀ ਕਰਦੇ ਪਏ ਹੋ?
ਆ ਧੀਏ, ਆ ਕੱਪੜੇ ਨਾ ਮੈਂ ਕਿਹਾ ਚੱਲ ਸੁੱਕਣੇ ਪਾ ਦਿਆਂ, ਸੁੱਕਣੇ ਪਾਣ ਆਈ ਸੀ ਉਹ ਕੱਪੜੇ।
ਕੱਪੜੇ ਧੋਤੇ ਨੇ ਤੇ ਸੁੱਕਣੇ ਤੁਸੀਂ ਕਿਉਂ ਪਾਉਂਦੇ ਹੋ?
ਅਹੇ ਧੀਏ, ਉਹ ਹੋਰ ਵੀ ਤੇ ਕੰਮ ਹੈਗੇ ਨਾ, ਤੇ ਮੈਂ ਚੱਲ ਵਿਹਲੀ ਸੀ, ਮੈਂ ਕਿਹਾ ਚੱਲ ਮੈਂ ਹੀ ਕੱਪੜੇ ਸੁੱਕਣੇ ਪਾ ਦਿਆਂ।
ਜਦੋਂ ਕੰਮ ਵੰਡੇ ਹੋਏ ਆ ਤੇ ਫਿਰ ਤੁਸੀਂ ਉਹਦੇ ਹਿੱਸੇ ਦਾ ਕੰਮ ਕਿਉਂ ਕਰਦੇ ਜੇ?
ਆਏ ਹਾਏ, ਫਿਰ ਆਏ ਹਾਏ, ਤੇ ਚੱਲ ਕੋਈ ਗੱਲ ਨਹੀਂ ਹੈਗੀ, ਮੈਂ ਇੱਥੇ ਵਿਹਲੀ ਵਧਰਾ ਥੋੜੀ ਹੈ, ਮੈਂ ਕਿਹਾ ਚੱਲ ਵਿਹਲੀ ਹੈਗੀ ਹੈ, ਚੱਲ ਦੋ ਕੱਪੜੇ ਸੁੱਕਣੇ ਚੱਲ ਪਾ ਦੇ।
ਆਪਣਾ ਕੰਮ ਖੁਦ ਕਰਿਓ। ਨਹੀਂ ਮੰਮੀ ਜੀ, ਤੁਸੀਂ ਉਹਨੂੰ ਸਿਰੇ ਚੜਾਈ ਜਾਂਦੇ ਜੇ, ਫਿਰ ਉਹਨੂੰ ਆਲਸ ਪੈ ਜਾਣਾ ਵਾ।
ਚੱਲ ਧੀਏ, ਗਾਂਹ ਤੋਂ ਆਪੇ ਪਾ ਲਿਆ ਕਰੇਗੀ।
ਤੁਸੀਂ ਕਿਹੜਾ ਅੱਗੇ ਠੀਕ ਠਾਕ ਰਹਿੰਦੇ ਹੋ? ਤਬੀਅਤ ਤੁਹਾਡੀ ਅੱਗੇ ਠੀਕ ਨਹੀਂ ਰਹਿੰਦੀ, ਇੰਨਾ ਕੰਮ ਨਾ ਕਰਿਆ ਕਰੋ, ਉਹਨੂੰ ਆਲਸ ਹੋ ਜਾਣਾ ਵਾ।
ਚੱਲ।
ਹਾਂ, ਸਮਝੇ ਨਾ?
ਹਾਂ, ਹਾਂ, ਹਾਂ।
ਹੁਣ ਤੁਹਾਡੀ ਚਾਹ ਬਣਾਈ ਹੈ, ਨਾਲੇ ਨਾਸ਼ਤਾ ਕਰ ਲਓ ਆ ਕੇ, ਫਿਰ ਆਪਾਂ ਵੀ ਕੰਮੇ ਕਾਰ ਲੱਗਾਂਗੇ।
ਚੱਲ।
ਰਸੋਈ ਦਾ ਕੰਮ ਨਿਬੜ ਜੇ ਨਾ ਇੱਕ ਵਾਰੀ।
ਹਾਂ, ਚੱਲ ਧੀਏ, ਚੱਲ।
ਮੰਮੀ ਜੀ, ਲੈ ਲਓ ਚਾਹ, ਪਰੌਂਠੀ, ਫੁਲਕਾ ਲੈ ਲਓ।
ਇਹ ਸਬਜ਼ੀ ਬੜੀ ਸਵਾਦ ਬਣਾਈ ਹੈ।
ਵੱਡੀ ਨੇ ਬਣਾਈ, ਮੈਂ ਨਹੀਂ ਬਣਾਈ।
ਕਿਉਂ?
ਮੈਨੂੰ ਆਉਂਦੀ ਨਹੀਂ, ਮੇਰੇ ਕੋਲ ਤੜਕਾ ਜ਼ਿਆਦਾ ਤੇਲ ਪੈ ਜਾਂਦਾ ਨਾ ਫਿਰ। ਤਦ ਕਰਕੇ ਮੈਂ ਕੋਸ਼ਿਸ਼ ਵੀ ਘੱਟ ਹੀ ਕਰਦੀ ਹਾਂ। ਤੇ
ਬਹੁਤ ਸਵਾਦ ਬਣਾਈ ਸਬਜ਼ੀ, ਬਹੁਤ ਸਵਾਦ, ਮਜ਼ੇਦਾਰ ਆ।
ਸਬਜ਼ੀ ਸਾਰੀ ਵਧੀਆ, ਕੰਮ ਬੜਾ ਵਧੀਆ ਕਰਦੀ ਆ। ਹਾਂ। ਤੇ ਉਹਦੇ ਫੁਲਕੇ ਬਣਾਤੇ ਆ।
ਅੱਛਾ, ਬਣਾਤੀ ਰੋਟੀ ਉਹਨੇ ਬਣਾਤੀ ਹੈ?
ਹਾਂਜੀ।
ਉਹਨੂੰ ਕਹਿਣਾ ਸੀ ਨਾ ਖਾ ਲਵੇ।
ਖਾ ਲੂਗੀ ਮਹਾਰਾਣੀ, ਹੁਣ ਮੈਂ ਥਾਲੀ 'ਚ ਥੋੜੀ ਨਾ ਪਾ ਕੇ ਫੜਾਵਾਂਗੀ ਉਹਨੂੰ, ਆਪੇ ਖਾ ਲਏਗੀ।
ਚੱਲ ਠੀਕ ਆ, ਮੈਂ ਆਪੇ ਖਾ ਹਾਂ, ਮੈਂ ਵੀ।
ਚਲੋ, ਤੁਸੀਂ ਖਾਓ। ਤੇ ਮੈਂ ਤੇ ਖਾਣੀ, ਨਹਾ ਨੂਹ ਕੇ ਖਾਣੀ ਹਲੇ, ਕੰਮ ਕੰਮ ਕਰਨ ਵਾਲਾ ਨਾ, ਰਸੋਈ ਸਾਫ਼ ਕਰਨੀ ਹਲੇ।
ਤੂੰ ਨਹੀਂ ਖਾਣੀ? ਅੱਛਾ।
ਫਿਰ ਮੈਂ ਨਹਾ ਨੂਹ ਕੇ ਖਾਵਾਂਗੀ ਫ੍ਰੀ ਹੋ ਕੇ।
ਅੱਛਾ।
ਉਨੀ ਦੇਰ ਤੱਕ ਬੱਚੇ ਵੀ ਸਕੂਲੋਂ ਆ ਜਾਣਗੇ।
ਹਾਂ।
ਹਾਂਜੀ।
ਚੱਲ, ਚੱਲ ਠੀਕ ਆ।
ਤੇ ਮੰਮੀ ਜੀ, ਅੱਜ ਉੱਧਰ ਜਾਣਾ ਤੁਸੀਂ?
ਕਿੱਥੇ?
ਜਿੱਧਰ ਪਾਰਟੀ ਹੈਗੀ ਹੈ।
ਤੇ ਚੱਲ ਜਾਂਗੇ, ਮੈਨੂੰ ਉੱਥੇ ਕੀ ਆ।
ਖਾਣ ਪੀਣ ਚੰਗਾ ਜੀ ਉੱਧਰ।
ਆਹੋ, ਆਹੋ।
ਕਹਿੰਦੇ ਮੀਟ ਮੁਰਗਾ ਚੰਗਾ ਪਾਉਣਾ ਉਹਨਾਂ ਨੇ।
ਚੱਲ ਠੀਕ ਆ, ਫਿਰ ਆਪਾਂ ਚੱਲ ਜਾਂਗੇ ਆਪਾਂ।
ਮੈਂ ਤਿਆਰ ਹੋਵਾਂ ਫਿਰ?
ਆਹੋ, ਤੂੰ ਤਿਆਰ ਹੋ ਕੇ।
ਤੇ ਬੱਚਿਆਂ ਨੂੰ ਨਾਲ ਖੜਨਾ?
ਤੇ ਲੈ ਜਾਂਦੇ ਬੱਚਿਆਂ ਨੂੰ ਵੀ ਉੱਥੇ ਕੀ, ਬੱਚੇ ਵੀ ਖਾ ਪੀ ਲੈਣਗੇ।
ਖਾ ਕੇ ਆਉਣਗੇ।
ਬੱਚੇ ਵੀ ਖਾ ਪੀ ਆਉਣਗੇ ਤੇ।
ਠੀਕ।
ਹਾਂ।
ਮੈਂ ਤਿਆਰ ਹੁੰਦੀ ਜੇ ਫਿਰ।
ਹਾਂ, ਠੀਕ ਚੱਲ ਠੀਕ ਹੈ।
ਤੇ ਇਹਦੇ ਪਾਪਾ ਨੂੰ ਮੈਂ ਫੋਨ ਕਰ ਦੂੰਗੀ ਕਿ ਬੱਚਿਆਂ ਨੂੰ ਜਲਦੀ ਲੈ ਆਊਗੇ।
ਹਾਂ।
ਉੱਥੇ ਕੀ ਆ, ਪੈਸੇ ਤੇ ਦੇਣੇ ਦੇਣੇ ਉਹੀ।
ਹਾਂ, ਤੇ ਹੋਰ ਕੀ। ਚੱਲ, ਚੱਲ ਠੀਕ ਹੈ।
ਚਲੋ ਠੀਕ ਹੈ, ਮੈਂ ਥੋੜਾ ਕੰਮ ਨਿਪਟਾ ਲਾਂ ਜਲਦੀ ਜਲਦੀ।
ਕਰ ਲੈ, ਕਰ ਲੈ, ਠੀਕ ਹੈ, ਕਰ ਲੈ।
ਪਤਾ ਨਹੀਂ ਮੇਰਾ ਕਿਹੜਾ ਸੁਭਾਅ ਕਾਲਾ ਵੇ, ਤੁਸੀਂ ਤੇ ਮੇਰੀਆਂ ਬੁਰਾਈਆਂ ਕੱਢ। ਪਹਿਲੀ ਮਾਂ ਨਾ ਦੁਨੀਆ ਦੀ ਵੇਖੀ ਮੈਂ, ਜਿਹੜੀ ਆਪਣੀ ਧੀ ਨੂੰ ਡਾਂਟਦੀ ਹੈ। ਤੁਸੀਂ ਮੇਰੀ ਜਗ੍ਹਾ ਹੋ ਨਾ, ਤਾਂ ਤੁਹਾਨੂੰ ਪਤਾ ਲੱਗੇ। ਕੀ ਕਰਾਂ ਮੈਂ?
ਆਹੋ, ਮੈਂ ਤੇ ਪਿਆਰ ਨਾਲ ਹੀ ਰਹਿੰਦੀ ਆਂ, ਅਗਲੀ ਪਿਆਰ ਨਾਲ ਨਹੀਂ ਰਹਿਣਾ ਚਾਹੁੰਦੀ। ਆਹੋ, ਉਹ ਕਹਿੰਦੀ ਮੈਂ ਖੁੱਲ੍ਹੀ ਐਸ਼ ਕਰਾਂ, ਆਵਾਂ ਜਾਵਾਂ ਜਿੱਥੇ ਮਰਜ਼ੀ, ਹੋਰ ਕੀ। ਚਲੋ ਛੱਡੋ, ਸਵੇਰੇ ਸਵੇਰੇ ਤੁਸੀਂ ਮੈਨੂੰ ਝਿੜਕਾਂ ਨਾ ਮਾਰਿਆ ਕਰੋ। ਇੱਥੋਂ ਸੱਸ ਦੀਆਂ ਵੀ ਝਿੜਕਾਂ ਖਾਵਾਂ, ਉਹ ਨਿੱਕੜੀ ਕੱਲ੍ਹ ਦੀ ਜੰਮੀ ਮੈਨੂੰ ਝਿੜਕਾਂ ਮਾਰ ਜਾਂਦੀ ਹੈ। ਚਲੋ ਮੰਮੀ ਠੀਕ ਹੈ, ਮੈਂ ਬਾਅਦ ਚ ਕਰਦੀ ਤੁਹਾਨੂੰ, ਮੇਰਾ ਮੂਡ ਬੜਾ ਖਰਾਬ ਹੈ। ਓਕੇ। ਮੈਂ ਪਹਿਲੀ ਮਾਂ ਹੀ ਹਾਂ ਜਿਹੜੀ ਆਪਣੀ ਧੀ ਨੂੰ ਹੀ ਡਾਂਟਦੀ ਰਹਿੰਦੀ, ਪਿਆਰ ਨਾਲ ਰਿਹਾ ਕਰ। ਭਲਾ ਮੈਂ ਪਿਆਰ ਨਾਲ ਕਿਉਂ ਨਹੀਂ ਰਵਾਂਗੀ? ਪਿਆਰ ਨਾਲ ਹੀ ਮੈਂ ਰਹਿੰਦੀ ਹਾਂ। ਇਹਨੂੰ ਨਹੀਂ ਆਪਣੇ ਆਪ ਪਤਾ ਕਿ ਦੀਦੀ ਨੂੰ ਰੋਟੀ ਦੇ ਕੇ ਆਵਾਂ। ਬੈਠੀ ਮਹਾਰਾਣੀ, ਬੁਲਾਨੀ ਇਹਨੂੰ। ਓ ਪਰਮਿੰਦਰ, ਓ ਪਰਮਿੰਦਰ। ਬੈਠੀ ਹੋਣੀ ਮਹਾਰਾਣੀ ਸੱਸ ਕੋਲ, ਹੋਰ ਕਿੱਥੇ ਨੇ ਬਹਿਣਾ।
ਹਾਂਜੀ ਦੀਦੀ।
ਆਓ ਜੀ।
ਤੁਸੀਂ ਰੋਟੀ ਨਹੀਂ ਖਾਧੀ?
ਤੁਸੀਂ ਦਿੱਤੀ ਰੋਟੀ ਜਿਹੜੀ ਮੈਂ ਖਾ ਲਵਾਂਗੀ?
ਮੇਰਾ ਕੰਮ ਬਣਾਉਣ ਦਾ ਸੀ, ਖਾਣ ਦਾ ਤੁਹਾਡਾ ਕੰਮ ਹੈ। ਹੁਣ ਮੈਂ ਥਾਲੀ 'ਚ ਪਾ ਕੇ ਥੋੜੀ ਫੜਾਵਾਂਗੀ ਤੁਹਾਨੂੰ।
ਤੇ ਥਾਲੀ 'ਚ ਪਾ ਕੇ ਦੇ ਵੀ ਦੇਂਗੀ ਤੇ ਕੀ ਹੋ ਗਿਆ?
ਹੋਰ ਕੰਮ ਵੀ ਤਾਂ ਮੈਂ ਵੇਖਣੇ ਆ ਘਰ ਦੇ।
ਹਾਂ, ਸਾਰਾ ਦਿਨ ਤੇ ਤੂੰ ਹੀ ਕੰਮ ਕਰਦੀ, ਮੈਂ ਤੇ ਵਿਹਲੀ ਏਸੀ ਚਲਾ ਕੇ ਬੈਠੀ ਰਹਿੰਦੀ ਹਾਂ।
ਬੈਠੇ ਹੀ ਹੋ ਤੁਸੀਂ, ਕੀ ਕੰਮ ਕਰਨ ਦੇ? ਸਵੇਰ ਦਾ ਕੀਤਾ ਕੀ?
ਆ ਕੱਪੜੇ ਕਿੰਨੇ ਧੋਤੇ? ਤੇਰੀ ਮਾਂ ਨੇ ਧੋਤੇ ਆ ਕੇ?
ਸੁੱਕਣੇ ਤਾਂ ਤੁਸੀਂ ਮੰਮੀ ਨੂੰ ਭੇਜਿਆ ਪਾਉਣ।
ਮੰਮੀ ਨੂੰ ਭੇਜਿਆ, ਫੇਰ ਕੀ ਆ? ਤੇਰੀ ਸੱਸ ਤੇਰੀ ਨਾਲ ਸਬਜ਼ੀ ਕਟਵਾਉਂਦੀ ਹੈ ਨਾ ਜਦੋਂ ਤੂੰ ਬਣਾਉਂਦੀ ਹੈ। ਤੈਨੂੰ ਤੇ ਪਹਿਲੀ ਗੱਲ ਤੇ ਸਬਜ਼ੀ ਬਣਾਉਣੀ ਨਹੀਂ ਆਉਂਦੀ, ਕਿਸੇ ਕੰਮ ਦੀ ਸਬਜ਼ੀ ਨਹੀਂ ਬਣਾਉਂਦੀ। ਇਸੇ ਕਰਕੇ ਨਾ ਸਵੇਰੇ ਉੱਠ ਕੇ ਮੈਂ ਪਹਿਲੇ ਸਬਜ਼ੀ ਬਣਾਈ ਹੈ। ਮੈਨੂੰ ਤੇ ਤੇਰੇ ਹੱਥਾਂ ਦੀ ਬਿਲਕੁਲ ਸਵਾਦ ਨਹੀਂ ਲੱਗਦੀ। ਫੁਲਕੇ ਲਾਏ ਹੈ ਕਿ ਨਹੀਂ ਲਾਏ?
ਫੁਲਕੇ ਬਣਾਤੇ ਮੈਂ, ਸਾਰੇ ਫੁਲਕੇ ਬਣਾਤੇ। ਤੁਸੀਂ ਵੀ ਤਾਂ ਅੱਧਾ ਕੰਮ ਬੀਬੀ ਤੋਂ ਕਰਾਉਂਦੇ ਹੋ।
ਫੇਰ ਕੀ ਹੋਇਆ ਕਰਾ ਲਿਆ ਤੇ? ਮੇਰੀ ਕੁਛ ਨਹੀਂ ਲੱਗਦੀ ਬੀਬੀ? ਤੇਰੀ ਬੀਬੀ ਲੱਗਦੀ ਹੈ, ਮੇਰੀ ਮਾਂ ਨਹੀਂ ਹੈ? ਆ ਮੇਰੀ ਵੀ ਸੱਸ ਹੈ, ਮੇਰਾ ਵੀ ਹੱਕ ਬਣਦਾ ਉਹਨਾਂ ਦੇ ਬਰਾਬਰ ਦਾ। ਜੇ ਕੰਮ ਕਰਦੇ ਆ ਨਾ, ਤੇਰਾ ਕਲੇਜਾ ਕਿਉਂ ਮੱਚਦਾ ਵੇ?
ਜਿਸ ਦਿਨ ਕੰਮ ਕਰਦੇ ਉਹਨੂੰ ਕੁਛ ਹੋ ਗਿਆ, ਤੁਸੀਂ ਜ਼ਿੰਮੇਵਾਰ ਹੋ ਉਹਦੇ।
ਜਦੋਂ ਤੇਰਾ ਕੰਮ ਕਰਦਿਆਂ ਹੋ ਗਿਆ, ਉਦੋਂ ਕੌਣ ਜ਼ਿੰਮੇਵਾਰ ਹੈ? ਓਹ, ਪ੍ਰਧਾਨਗੀ ਨਾ ਸਾੜ ਵੱਡੀ।
ਠੀਕ ਨਹੀਂ ਰਹਿੰਦੀ ਨਾ ਉਹ।
ਹਾਂ, ਠੀਕ ਨਹੀਂ ਰਹਿੰਦੀ। ਬੜੀ ਫਿਕਰ ਹੈ ਭੈਣੇ ਤੈਨੂੰ, ਬੜੀ ਫਿਕਰ ਹੈ।
ਹੁਣ ਤੁਸੀਂ ਮੈਨੂੰ ਗੱਲਾਂ ਨਾ ਸੁਣਾਓ, ਰੋਟੀ ਖਾਣੀ ਖਾ ਲਓ, ਨਹੀਂ ਤੇ ਟਿਫਨ
ਪਾ ਕੇ ਦੇ ਦੇ। ਬੜੀ ਮਿਹਰਬਾਨੀ, ਥਾਲੀ ਚ ਲੈ ਆ।
ਮੇਰਾ ਕੰਮ ਪਕਾਉਣ ਦਾ ਏ, ਫੜਾਉਣ ਦਾ ਨਹੀਂ ਆ। ਖਾਣੀ ਖਾਓ, ਨਹੀਂ ਖਾਣੀ ਤੁਹਾਡੀ ਮਰਜ਼ੀ।
ਖਾ ਲਿਆਂਗੀ ਮੈਂ, ਜ਼ਿਆਦਾ ਨਾ ਸਿਰ ਨਾ ਮੇਰਾ ਖਾ, ਚੱਲ ਜਾ ਆਪਣਾ ਕੰਮ ਕਰ। ਆ ਜਾਂਦੀ ਲੈਕਚਰ।
ਮੇਰੇ 50 ਕੰਮ ਪਏ ਰਸੋਈ 'ਚ ਕਰਨ ਵਾਲੇ, ਹੁਣ ਮੈਂ ਠੇਕਾ ਥੋੜੀ ਲਿਆ ਤੁਹਾਨੂੰ ਪਾ ਕੇ ਵੀ ਫੜਾਵਾਂ, ਬਣਾਵਾਂ ਵੀ। ਖਾ ਲਓ।
ਜਾ, ਜਾ, ਦਿਮਾਗ ਨਾ ਖਾ ਮੇਰਾ। ਇਹਨੂੰ ਤੇ ਮਾੜਾ ਜਿਹਾ ਕੰਮ ਕਹਿ ਦੋ, ਸਿਰ ਹੀ ਖਾ ਜਾਂਦੀ ਹੈ। ਖਾ ਹੀ ਲੈਂਦੇ ਆਪਣੇ ਆਪ, ਰੋਟੀ ਤੇ ਇਹਦੇ ਕੋਲ ਪਾਈ ਨਹੀਂ ਜਾਂਦੀ। ਵੇਖਾਂ ਕੀ ਬਣਾ ਕੇ ਗਈ ਮੇਰੇ ਵਾਸਤੇ ਪੁਲਾਓ, ਜਿਹੜਾ ਕਹਿੰਦੀ ਵੀ ਖਾ ਲਓ ਦੀਦੀ। ਲੈ, ਆ ਦੋਵੇਂ ਫੁਲਕੇ, ਦੋਵੇਂ ਫੁਲਕੇ ਸੜੇ ਬਣਾ ਕੇ ਗਈ। ਆ ਜਿੰਨੀ ਚਤਰ ਹੋ ਗਈ ਨਾ, ਜਾਣ ਕੇ ਮੇਰੀ ਰੋਟੀ ਨਾ ਸਾੜ ਕੇ ਜਾਂਦੀ। ਫਿਰ ਕਹਿੰਦੀ ਹੈ ਕਿ ਦੀਦੀ ਬੋਲਦੇ ਆ। ਦੀਦੀ ਕਿਉਂ ਨਾ ਬੋਲਣ, ਜਦ ਰੋਟੀ ਸਾਰੀ ਸਾੜ ਕੇ ਜਾਏਂਗੀ। ਹੁਣ ਮੈਂ ਛੱਡ, ਮੈਂ ਖਾਣੀ ਹੀ ਨਹੀਂ, ਬ੍ਰੈਡ ਹੀ ਖਾ ਲਾਂਗੀ, ਦਫਾ ਕਰ ਇਹਨੂੰ। ਇਹਨੂੰ ਬੋਲਾਂਗੀ, ਫਿਰ ਇਹਨੇ ਕਲੇਸ਼ ਹੀ ਬਣਾਇਆ ਵੇ। ਦੁੱਧ ਵੀ ਧਰ ਕੇ ਚਲ ਗਈ, ਗੈਸ ਵੀ ਘੱਟ ਤੇ, ਸਾਰਾ ਦੁੱਧ ਉਬਲ ਗਿਆ। ਪਤਾ ਨਹੀਂ ਇਹਦਾ ਧਿਆਨ ਕਿੱਥੇ ਹੁੰਦਾ ਵੇ। ਇੰਨੀਆਂ ਅਣਗਹਿਲੀਆਂ, ਇੰਨੀਆਂ ਅਣਗਹਿਲੀਆਂ।
ਫਿਰ ਕਹਿੰਦੀ, ਮੈਂ ਤੇ ਸਾਰਾ ਕੰਮ ਕਰਦੀ। ਕੀ ਕੰਮ ਕਰਦੀ ਹੈ? ਕੋਈ ਕੰਮ ਕਰਦੀ ਹੈ ਚੱਜ ਦਾ ਇਹ ਜਨਾਨੀ? ਮੇਰਾ ਦਿਮਾਗ ਜ਼ਰੂਰ ਖਰਾਬ ਕਰਦੀ ਹੈ। ਘਰ ਦਾ ਹਾਲ ਕੀ ਬਣਾਇਆ ਹੈ। ਜਦੋਂ ਮੈਂ ਇਕੱਲੀ ਸਾਂ ਨਾ, ਉਦੋਂ ਵਧੀਆ ਸੀ। ਜਦੋਂ ਦੀ ਆਈ, ਇਹਨੇ ਮੇਰਾ ਜੀਣਾ ਹੀ ਔਖਾ ਕਰਤਾ ਹੈ। ਹੁਣ ਪਤਾ ਨਹੀਂ ਲੱਗਦਾ ਕਿੱਥੇ ਗਈਆਂ ਦੋਵੇਂ ਜਾਣੀਆਂ, ਨਜ਼ਰ ਤੇ ਆਉਂਦੀਆਂ ਨਹੀਂ ਪਈਆਂ। ਲੈ, ਬਾਹਰ ਦਾ ਬੂਹਾ ਵੀ ਚੋਰ ਛੜੱਪ ਖੋਲ ਕੇ ਗਈਆਂ, ਵੇਖਾਂ। ਓ ਪਰਮਿੰਦਰ, ਪਰਮਿੰਦਰ, ਕੱਟ ਦੇ। ਆਂਢ ਗੁਆਂਢ ਦੇ ਘਰ ਹੀ ਗਈ ਹੋਣੀ ਆ। ਪਰਮਿੰਦਰ।
ਮਜ਼ਾ ਆਇਆ ਹਨਾ?
ਆਹੋ।
ਖਾਣ ਪੀਣ ਦਾ ਤੇ ਖਾਣ ਪੀਣ ਦਾ ਕੋਈ ਅੰਤ ਹੀ ਨਹੀਂ।
ਬੜਾ ਵਧੀਆ ਸੀ।
ਹਾਂ, ਵੰਨ ਸਵੰਨੀਆਂ ਵੈਰਾਈਟੀਆਂ। ਮੈਨੂੰ ਤੇ ਬਹੁਤ ਮਜ਼ਾ ਆਇਆ।
ਆਹ।
ਮੈਂ ਤੇ ਕਹਿੰਦੀ ਇਹੋ ਜਿਹੇ ਪ੍ਰੋਗਰਾਮ ਰੋਜ਼ ਆਇਆ ਕਰਨ।
ਬਹੁਤ ਹੀ ਵਧੀਆ ਸੀ।
ਹਾਂ, ਉਹਨਾਂ ਦੀ ਵੱਡੀ ਨੂੰਹ ਵੇਖਿਆ ਸੀ? ਕੀ ਪਾਇਆ ਸੀ ਉਹਨੇ?
ਆਹੋ, ਉਹ ਜਿਹੜਾ ਕੀ ਬਣੀ।
ਹਾਂ, ਪਰ ਸੋਹਣੀ ਬੜੀ ਲੱਗਣ ਡਈ ਸੀ, ਹਨਾ? ਉਹਨਾਂ ਦੇ ਪ੍ਰਾਹੁਣਿਆਂ ਨੇ ਐਂ ਪਲੇਟਾਂ ਭਰੀਆਂ, ਜਿਵੇਂ ਕਿਤੇ ਕੁਛ ਵੇਖਿਆ ਨਹੀਂ ਹੁੰਦਾ। ਉਹ ਮੰਮੀ ਜੀ, ਹਾਂ। ਉਹਨੇ ਸੱਚ ਵੱਡੀ ਨੇ ਸੜਨਾ ਵਾ।
ਹਾਂ।
ਉਹਨੇ ਕਹਿਣਾ ਵਾ ਵੀ ਉਹਦੇ ਨਾਲ ਜਾ ਕੇ ਉਹਦੀ ਪਸੰਦ ਦੇ ਸੂਟ ਲੈ ਆਈ ਆ।
ਹਾਂ।
ਵੇਖਿਓ, ਉਹਨੇ ਮਿਹਣਾ ਮਾਰਨਾ ਵਾ। ਤੁਸੀਂ ਐਂ ਫੜੋ ਕੱਪੜੇ, ਤੁਸੀਂ ਫੜੋ।
ਹਾਂ।
ਠੀਕ ਆ, ਤੁਸੀਂ ਕਿਹੋ ਮੈਂ ਕੱਲੀ ਗਈ ਸੀ, ਅੱਛਾ। ਇਹ ਪ੍ਰੋਗਰਾਮ ਵਾਲਿਆਂ ਦੇ ਘਰੇ ਸੀ।
ਅੱਛਾ।
ਤੇ ਮੈਂ ਕੱਲੀ ਗਈ ਸੀ ਲੈਣ, ਠੀਕ ਆ?
ਠੀਕ।
ਹੁਣ ਯਾਦ ਰੱਖਿਓ, ਇਹੋ ਕਹਿਣਾ ਵਾ। ਹਾਂ, ਤੇ ਉਹਨੇ ਆਪਾਂ ਨੂੰ ਪੁੱਛਣਾ ਤੇ ਹੈਗਾ ਕਿੱਥੋਂ ਆਈਆਂ, ਫਿਰ ਕੀ ਕਵਾਂਗੇ ਆਪਾਂ?
ਆਹ, ਤੇ ਤੂੰ ਕਹੀਂ ਮੈਂ ਫੰਕਸ਼ਨ ਤੇ ਗਈ ਸੀ ਤੇ ਤੁਸੀਂ ਬਾਜ਼ਾਰ ਚਲੇ ਗਏ।
ਚੱਲ ਆਪਾਂ ਕਵਾਂਗੇ, ਦੀਦੀ ਤੁਸੀਂ ਸੁੱਤੇ ਸੀ, ਅਸੀਂ ਤੁਹਾਨੂੰ ਡਿਸਟਰਬ ਨਹੀਂ ਕੀਤਾ।
ਹਾਂ, ਬਸ।
ਚੱਲ ਆ, ਬਸ ਝੂਠ ਸੱਚ ਬੋਲ ਦਾਂਗੇ।
ਕਦੀ ਸਾਫ਼ ਕੀਤਾ ਹੈ? ਕਿੰਨੀ ਮਿੱਟੀ ਪਈ ਹੈ। ਘੁੰਮਣ ਚੱਲ ਗਈਆਂ, ਮੈਨੂੰ ਦੱਸ ਕੇ ਤੇ ਜਾਣ ਕਿੱਥੇ ਗਈਆਂ, ਮੈਨੂੰ ਵੀ ਨਾਲ ਲੈ ਜਾਂਦੀਆਂ। ਮੈਂ ਕੋਈ ਬੋਝ ਹਾਂ? ਮੈਂ ਆਪਣੇ ਪੈਰਾਂ ਨਾਲ ਤੁਰ ਕੇ ਜਾਣਾ ਇਹਨਾਂ ਦੇ ਨਾਲ। ਆਣ ਤੇ ਦੇ ਅੱਜ ਇਹਨਾਂ ਨੂੰ। ਕੌਣ ਹੈ?
ਬੂਹਾ ਖੋਲੋ।
ਹਾਂਜੀ, ਲਓ ਜੀ, ਆਓ। ਵਾਹ, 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 ਵਾਹ।
ਕੀ ਹੋਇਆ ਦੀਦੀ? ਕਿਉਂ ਅੱਗ ਬਬੂਲੇ ਹੋਏ ਫਿਰਦੇ ਹੋ?
ਤੁਸੀਂ ਦੋਵੇਂ ਕਿੱਥੇ ਗਈਆਂ ਸੀ? ਬਹਿ ਜਾਓ ਪਹਿਲੇ। ਚਲੋ ਅੰਦਰ ਆਓ। ਆਇਓ, ਅੱਜ ਤੁਹਾਡੇ ਨਾਲ ਨਾ ਗੱਲ ਕਰਨੀ ਹੈ। ਚਲੋ ਆਇਓ ਅੰਦਰ, ਤੁਹਾਡੇ ਨਾਲ ਮੈਂ ਗੱਲ ਕਰਾਂ। ਜੋ ਤੁਸੀਂ ਮੇਰੇ ਨਾਲ ਕਰਦੇ ਪਏ ਨਾ, ਤੁਹਾਨੂੰ ਮੈਂ ਦੱਸਾਂ ਤੇ ਸਹੀ, ਤੁਸੀਂ ਮੇਰੇ ਨਾਲ, ਮੈਨੂੰ ਤੂੰ ਦੁੱਧ ਧਰ ਕੇ ਬੂਹੇ ਵੀ ਖੁੱਲੇ ਚੋਰ ਛੜੱਪ ਛੱਡ ਕੇ ਕਿੱਥੇ ਗਏ ਸੀ?
ਅਸੀਂ ਫੰਕਸ਼ਨ ਤੇ।
ਫੰਕਸ਼ਨ ਤੇ?
ਹਾਂ।
ਬੂਹੇ ਖੁੱਲੇ ਚੋਰ ਛੜੱਪ, ਕੱਲੇ ਤੁਸੀਂ ਦੋਵੇਂ, ਕਿਹੜਾ ਫੰਕਸ਼ਨ ਹੈ ਇਹੋ ਜਿਹਾ?
ਤੂੰ ਘਰ ਹੈਗੀ ਸੀ ਤੇ ਅਸੀਂ ਕੀ ਆਖਿਆ, ਚੱਲ ਤੂੰ ਘਰ ਤੇ ਹੈਗੀ ਆ।
ਨਹੀਂ, ਘਰ ਹੈਗੀ ਆ, ਤੁਸੀਂ ਮੈਨੂੰ ਆਵਾਜ਼ ਦੇ ਕੇ ਗਏ ਹੋ। ਹਾਂ। ਕਿਹੜਾ ਫੰਕਸ਼ਨ ਸੀ ਜਿਹੜਾ ਮੈਨੂੰ ਨਹੀਂ ਲੈ ਕੇ ਗਏ, ਤੁਸੀਂ ਦੋਵੇਂ ਚੱਲ ਗਈਆਂ?
ਤੁਸੀਂ ਸੁੱਤੇ ਸੀ।
ਓ ਮੈਡਮ, ਸੁੱਤੇ ਸੀ ਤੇ ਠਾਇਆ ਨਹੀਂ ਜਾਂਦਾ ਕਿ ਦੀਦੀ
ਤੇ ਚਲੋ? ਤੁਸੀਂ ਇਹ ਕਹਿਣਾ ਸੀ, ਮੇਰੀ ਨੀਂਦ ਡਿਸਟਰਬ ਕਰ ਗਏ।
ਨੀਂਦ ਡਿਸਟਰਬ ਹੁੰਦੀ ਜਦੋਂ ਜਦੋਂ ਕੰਮਾਂ ਨੂੰ ਉਠਾਂਦੀ ਹੈ, ਉਦੋਂ ਨਹੀਂ ਮੇਰੀ ਨੀਂਦ ਡਿਸਟਰਬ ਹੁੰਦੀ?
ਸਾਰੇ ਪਾਸੇ ਲੱਗਦੇ
ਸਿੱਧਾ ਕਿਉਂ ਨਹੀਂ ਕਹਿੰਦੀ ਤੂੰ ਮੈਨੂੰ ਖੜਨਾ ਨਹੀਂ ਚਾਹੁੰਦੀ?
ਪਤਾ ਹੈ ਮੈਨੂੰ ਤੇਰਾ, ਸਭ ਪਤਾ ਹੈ। ਐਵੇਂ ਮੇਰੇ ਸਾਹਮਣੇ ਨਾ ਸਫਾਈਆਂ ਨਾ ਦਿਆ ਕਰ ਮਾਤਾ, ਤੇਰਾ ਵੀ ਮੈਨੂੰ ਪਤਾ। ਤੇਰੀ ਤੇ ਉਹੀ ਲਾਡਲੀ ਹੈਗੀ ਹੈ, ਹਨਾ? ਮੈਨੂੰ ਸਭ ਪਤਾ ਹੈ। ਆਹ ਕੀ ਥੈਲੇ ਚ ਚੁੱਕ ਲਿਆਏ ਹੋ, ਝੋਲੇ ਚ?
ਆਹ ਸੂਟ ਲਿਆਂਦੇ ਤੇਰੇ ਵਾਸਤੇ ਵੀ।
ਮੇਰੇ ਵਾਸਤੇ?
ਹਾਂ।
ਕੀ ਲਿਆਂਦਾ, ਦਿਖਾ ਯਾਰ, ਵੇਖਾਂ।
ਆ ਵੇਖ, ਤੇ ਤੂੰ ਆਪੇ ਹੀ ਵੇਖ ਲੈ ਸੂਟ, ਆ ਵੇਖ।
ਆਹ ਸੂਟ ਲਿਆਂਦੇ। ਇਹ ਰੰਗ ਮੈਂ ਪਾਉਂਦੀ ਹਾਂ, ਮੈਰੂਨ ਕਲਰ ਦਾ।
ਹਾਏ, ਇਹਨੂੰ ਕੀ ਮੈਰੂਨ ਕਲਰ ਨੂੰ? ਐਡਾ ਵਧੀਆ ਰੰਗ ਮੈਂ ਚੁਣ ਕੇ ਲਿਆਂਦਾ ਤੇਰੇ ਵਾਸਤੇ।
ਇੱਕ ਗੱਲ ਸੁਣੋ ਮੇਰੀ, ਜੇ ਮੇਰੇ ਵਾਸਤੇ ਸੂਟ ਲਿਆਂਦੇ ਤੇ ਉਹ ਅਗਲੇ ਬੰਦੇ ਨੂੰ ਤੇ ਨਾਲ ਖੜੋ ਜਿਹਦੀ ਚੁਆਇਸ, ਜਿਹਨੇ ਪਾਣਾ ਵੇ। ਤੁਸੀਂ ਮੈਨੂੰ ਨਹੀਂ ਖੜਿਆ, ਉਹਨੂੰ ਲੈ ਗਏ, ਕਿਉਂਕਿ ਉਹਦੇ ਵਾਸਤੇ ਹੀ ਖਰੀਦਣਾ ਸੀ ਨਾ। ਮੇਰਾ ਤੇ ਬਹਾਨਾ ਹੀ ਹੈ, ਮੇਰਾ ਤੇ ਬਹਾਨਾ ਹੀ ਹੈ। ਸਿੱਧਾ ਕਿਉਂ ਨਹੀਂ ਕਹਿੰਦੇ ਉਹਦੇ ਵਾਸਤੇ ਸੂਟ ਲਿਆਂਦੇ ਤੇ ਮੈਂ ਤੈਨੂੰ ਵੈਸੇ ਹੀ ਦੇਣ ਲੱਗੀ, ਹੁਣ ਮੈਂ ਪੁੱਛ ਲਿਆ ਤੇ। ਆਹ ਸਾਂਭ ਕੇ ਰੱਖੋ ਸੂਟ।
ਇਹ ਨਹੀਂ ਗਈ।
ਸਾਂਭ ਕੇ ਰੱਖੋ ਆਪਣੇ ਸੂਟ, ਮੈਂ ਨਹੀਂ ਸਵਾਂਦੀ ਸੂਟ ਆਪਣੇ। ਇਹਨੂੰ ਨਾ ਗਏ ਹੋ ਨਾ, ਇਹਨੂੰ ਹੀ ਦਿਓ ਆਹ ਸੂਟ, ਮੈਂ ਨਹੀਂ ਸਵਾਂਦੀ।
ਹਾਏ, ਐਡੇ ਵਧੀਆ ਸੂਟ ਨੇ, ਦੱਸ ਇਹਨਾਂ ਨੂੰ ਕੀ ਹੋਇਆ ਸੂਟਾਂ ਨੂੰ?
ਦੀਦੀ ਬੈਠੋ, ਇੱਧਰ ਆਓ, ਬੈਠੋ।
ਕੀ ਗੱਲ ਹੈ?
ਦੇਖੋ, ਮੰਮੀ ਨੇ ਕੱਪੜੇ ਖਰੀਦੇ ਆ, ਮੈਂ ਨਹੀਂ ਖਰੀਦੇ। ਉਹਨਾਂ ਦੀ ਚੁਆਇਸ ਆ। ਮੈਂ ਤਾਂ ਇੱਕ ਵਾਰੀ ਨਹੀਂ ਕਿਹਾ ਕਿ ਆਹ ਕਲਰ ਲਓ, ਲਓ। ਮੰਮੀ ਨੇ ਆਪਣੀ ਚੁਆਇਸ ਦੇ ਖਰੀਦੇ ਆ, ਠੀਕ ਆ? ਇਹਨਾਂ ਨੂੰ ਗੁੱਸੇ ਨਾ ਹੋ, ਬੜੇ ਪਿਆਰ ਨਾਲ ਖਰੀਦ ਕੇ ਲਿਆਏ ਆ ਉਹ।
ਪਿਆਰ ਨਾਲ ਖਰੀਦੇ ਹੁੰਦੇ ਨਾ ਤੇ ਮੈਨੂੰ ਨਾਲ ਲੈ ਕੇ ਜਾਂਦੇ। ਫੇਰ ਮੈਨੂੰ ਪੁੱਛਦੇ ਕਿਹੜਾ ਸੂਟ ਲੈਣਾ। ਸਿੱਧਾ ਕਿਉਂ ਨਹੀਂ ਕਹਿੰਦੇ ਤੂੰ ਖਰੀਦੇ ਆ? ਝੂਠ ਕਿਉਂ ਬੋਲਦੀ ਮੇਰੇ ਨਾਲ?
ਧੀਏ, ਇਹ ਤੇ ਗਈ ਨਹੀਂ, ਮੈਂ ਤੇ ਕੱਲੀ ਓ ਗਈ ਆਂ ਲੈਣ ਵਾਸਤੇ। ਇਹ ਤੇ ਉੱਥੇ ਫੰਕਸ਼ਨ ਤੇ ਗਈ ਸੀ, ਮੈਂ ਹੀ ਗਈ ਆਂ ਲੈਣ।
ਵੇਖੋ ਕਿੰਨੇ ਜਜ਼ਬਾਤ ਆ ਉਹਨਾਂ ਦੇ ਦਿਲ 'ਚ, ਧੀਆਂ ਵਰਗੂ ਤੁਹਾਨੂੰ ਪਿਆਰ ਕਰਦੇ ਆ। ਉਹਨਾਂ ਦੇ ਜਜ਼ਬਾਤਾਂ ਦੀ ਕਦਰ ਕਰੋ। ਕੋਈ ਸੱਸਾਂ ਇਹੋ ਜਿਹੀਆਂ ਹੁੰਦੀਆਂ ਵਾ ਕਿ ਨੂੰਹਾਂ ਨੂੰ ਸੂਟ ਖਰੀਦ ਖਰੀਦ ਕੇ ਦਿੰਦੀਆਂ ਏ? ਆਪਣੀ ਵੱਖਰੀ ਸੱਸ ਵਾ, ਕਿੰਨਾ ਧਿਆਨ ਰੱਖਦੀ ਦੋਨਾਂ ਦਾ। ਤੁਸੀਂ ਮਨ ਤੇ ਗੱਲ ਨਾ ਲਾਇਆ ਕਰੋ ਕੋਈ ਵੀ। ਸੂਟ ਰੱਖੋ, ਇਹਨੂੰ ਸੋਹਣੇ ਤਰੀਕੇ ਨਾਲ ਸਵਾਇਓ। ਤੋਹਫਾ ਹੈਗਾ ਮੰਮੀ ਦਾ, ਠੀਕ ਹੈ, ਨਿਸ਼ਾਨੀ ਸਮਝ।
ਵਾਕਈ ਸੂਟ ਤੇ ਬੜੇ ਸੋਹਣੇ ਆ। ਮੈਂ ਤੇ ਐਵੇਂ ਗਰਮ ਹੋ ਗਈ। ਮੈਨੂੰ ਨਾ ਅਸਲ ਵਿੱਚ ਸੂਟਾਂ ਤੇ ਨਹੀਂ ਨਾਰਾਜ਼ਗੀ, ਸੂਟ ਭਾਵੇਂ ਜਿਹੋ ਜਿਹੇ ਵੀ ਮਰਜ਼ੀ ਹੁੰਦੇ, ਮੈਨੂੰ ਪਸੰਦ ਤੇ ਆ ਹੀ ਜਾਣੇ ਸੀ। ਫੇਰ ਕੀ ਹੋਵਾ, ਸੱਸਾਂ ਵੀ ਮਾਵਾਂ ਵਰਗੀਆਂ ਹੁੰਦੀਆਂ, ਜੇ ਉਹਨੇ ਸਾਨੂੰ ਸੂਟ ਦਿੱਤੇ, ਕਿੰਨੇ ਪਿਆਰ ਨਾਲ ਲਿਆਂਦੇ। ਗੱਲ ਤੇ ਇਹੀ ਆ ਨਾ, ਕਦੀ ਵੀ ਕਿਤੇ ਜਾਣਾ ਹੁੰਦਾ ਨਾ, ਉਹਨੂੰ ਨਾਲ ਲੈ ਕੇ ਜਾਂਦੀ, ਤਾਂ ਮੈਨੂੰ ਚਿੜ ਮੱਚ ਜਾਂਦੀ, ਹੋਰ ਨਹੀਂ ਕੋਈ ਗੱਲ। ਚੱਲ ਮੰਮੀ ਵਿਚਾਰੀ ਦਾ ਮੈਂ ਕਿੰਨਾ ਦਿਲ ਦੁਖਾਤਾ, ਉਹਦਾ ਮਨ ਕਿੰਨਾ ਮੂੰਹ ਵੇਖਣ ਵਾਲਾ ਸੀ। ਮੰਮੀ ਕੋਲ ਨਾ ਵੱਖਰੀ ਹੋ ਕੇ ਮਾਫੀ ਮੰਗ ਲੈਂਦੀ ਆ, ਨਿੱਕੜੀ ਸਾਹਮਣੇ ਨਹੀਂ ਮੰਗਣੀ। ਫਿਰ ਇਹਨੇ ਕਹਿਣਾ, ਮੇਰੀ ਲੱਤ ਉੱਚੀ ਹੋਈ ਨਾ, ਮੇਰੀ ਚੁਆਇਸ ਦਾ ਸੂਟ ਹੈ, ਇਹਦੇ ਸਾਹਮਣੇ ਨਹੀਂ ਮੈਂ ਮਾਫੀ ਮੰਗਣੀ। ਮੰਮੀ ਇੱਧਰ ਉੱਧਰ ਹੁੰਦੇ ਨਾ, ਮੰਮੀ ਨੂੰ ਮਨਾ ਲੈਂਦੀ, ਵਿਚਾਰੇ ਕਿੰਨੇ ਪਿਆਰ ਨਾਲ ਰੀਝਾਂ ਨਾਲ ਸੂਟ ਲੈ ਕੇ ਆਏ ਆ ਮੇਰੇ ਵਾਸਤੇ। ਐਵੇਂ ਐਵੇਂ ਮੂੰਹ ਬਣਾ ਕੇ ਉਹਨਾਂ ਦਾ ਦਿਲ ਦੁਖਾ ਤਾ।
ਮੰਮੀ ਜੀ, ਤੁਸੀਂ ਬਾਹਰ ਬੈਠੇ ਹੋ, ਕੀ ਹੋਇਆ ਤੁਹਾਨੂੰ, ਹੈਂ?
ਕੁਛ ਨਹੀਂ ਧੀਏ, ਕੀ ਹੋਣਾ ਕੀ ਹੈ? ਹੈਂ? ਸੂਟ ਮੈਂ ਲਿਆਂਦੇ ਤੇ ਤੂੰ ਕਹਿੰਦੀ ਐ ਮੈਨੂੰ ਪਸੰਦ ਹੀ ਨਹੀਂ ਹੈਗੇ। ਐਡੇ ਵਧੀਆ ਸੂਟ ਨੇ।
ਵਧੀਆ ਤੇ ਹੈਗੇ ਮੰਮੀ, ਸੋਹਣੇ ਮੈਂ ਵੇਖੇ ਆ, ਮਾੜੇ ਨਹੀਂ ਹੈਗੇ, ਤੇ ਲਿਆਂਦੇ ਵੀ ਤੁਸੀਂ ਬੜੇ ਪਿਆਰ ਨਾਲ। ਪਰ ਮੈਨੂੰ ਨਾ ਇੱਕੋ ਗੱਲ ਦਾ ਗੁੱਸਾ ਲੱਗਦਾ, ਜਦੋਂ ਤੁਸੀਂ ਜਾਣਾ ਹੁੰਦਾ ਨਾ, ਉਹਨੂੰ ਲੈ ਜਾਂਦੇ ਹੋ। ਹੁਣ ਫੰਕਸ਼ਨ ਤੋਂ ਵੀ ਹੋ ਕੇ ਆਏ, ਮੈਨੂੰ ਨਹੀਂ ਖੜਿਆ, ਇਸ ਕਰਕੇ ਮੈਨੂੰ ਗੁੱਸਾ ਨਾ ਬੜਾ ਜ਼ਿਆਦਾ ਆ ਗਿਆ, ਉਹ ਉਤਾਰਤਾ ਮੈਂ ਸਾਰਾ ਤੁਹਾਡੇ ਤੇ। ਸੌਰੀ ਮੰਮੀ, ਮੈਂ ਬੜੀ ਵੱਡੀ ਗਲਤੀ ਕੀਤੀ ਹੈ।
ਕੋਈ ਨਹੀਂ ਧੀਏ, ਕੋਈ ਗੱਲ ਨਹੀਂ।
ਸੂਟ ਬੜੇ ਸੋਹਣੇ ਆ, ਮੈਂ ਸਵਾ ਕੇ ਵੀ ਦੇ ਹਾਂ, ਬੜੇ ਸੋਹਣੇ।
ਵੇਖ ਲਈ ਨਾ। ਵੇਖ, ਕਿੱਡੇ ਰੀਝ ਨਾਲ
ਤੁਸੀਂ ਨਾ ਮੈਨੂੰ ਜਾਣਾ ਹੁੰਦਾ ਨਾ, ਮੈਨੂੰ ਵੀ ਲੈ ਕੇ ਜਾਇਆ।
ਹਾਂ, ਚੱਲ ਅੱਗੇ ਤੋਂ ਮੈਂ ਤੈਨੂੰ ਵੀ ਲੈ ਜਾਇਆ ਕਰਾਂਗੀ।
ਪਤਾ ਕੀ ਹੁੰਦਾ, ਤੁਸੀਂ ਉਹਨੂੰ ਲੈ ਜਾਂਦੇ ਹੋ ਨਾ, ਮੁੜ ਕੇ ਮੈਨੂੰ ਚਿੜਾਉਂਦੀ ਰਹਿੰਦੀ ਸਾਰਾ ਦਿਨ, ਮੇਰੀ ਬੇਇੱਜ਼ਤੀ ਕਰਦੀ, ਮੰਮੀ ਤੇਰੇ ਨਾਲ ਨਹੀਂ ਪਿਆਰ ਕਰਦੇ, ਮੇਰੇ ਨਾਲ ਜ਼ਿਆਦਾ ਕਰਦੇ। ਹਾਂ। ਹਰ ਵਾਰੀ ਮੈਨੂੰ ਇੰਝ ਹੀ ਜਤਾਉਂਦੀ।
ਉਹ ਕਹਿੰਦੀ ਹੈ, ਪਰ ਮੇਰੇ ਮਨ 'ਚ ਕੋਈ ਗੱਲ ਨਹੀਂ ਹੈਗੀ। ਮੈਂ ਦੱਸਾਂ, ਮੇਰੇ ਲਈ ਤੁਸੀਂ ਦੋਵੇਂ ਇੱਕੋ ਜਿਹੀਆਂ।
ਮੈਨੂੰ ਬੜਾ ਫੀਲ ਹੁੰਦਾ।
ਹਾਂ, ਕੋਈ ਨਾ, ਤੂੰ ਨਾ ਸੋਚਿਆ ਕਰਿਆ ਕਰ। ਠੀਕ। ਤੂੰ ਵੱਡੀ ਹੈਗੀ ਨਾ, ਮੈਂ ਦੱਸਾਂ, ਤੂੰ ਕੋਈ ਗੱਲ ਨਹੀਂ ਸੋਚਣੀ।
ਠੀਕ ਹੈ।
ਮੈਂ ਬੈਠੀ ਹੋਈ ਹਾਂ ਨਾ, ਬਸ ਕੋਈ ਗੱਲ ਨਹੀਂ।
ਅੱਛਾ ਮਾਤਾ, ਅੱਛਾ, ਠੀਕ ਹੈ।
ਠੀਕ ਹੈ, ਠੀਕ ਹੈ, ਠੀਕ।
ਹੁਣ ਅਗਲੀ ਵਾਰੀ ਸੂਟ ਲੈਣੇ ਨਾ, ਮੈਨੂੰ ਨਾਲ ਲੈ ਕੇ।
ਹਾਂ, ਹਾਂ, ਚੱਲ ਠੀਕ।
ਠੀਕ ਹੈ, ਉਹਨੂੰ ਨਹੀਂ ਲੈ ਕੇ ਜਾਣਾ, ਉਹ ਘਰ ਬੈਠੂਗੀ।
ਹਾਂ, ਹਾਂ, ਚੱਲ ਠੀਕ।
ਠੀਕ ਹੈ?
ਠੀਕ ਹੈ।
ਓਕੇ। ਸਾਰਿਆਂ ਨੂੰ ਇਹ ਵੀਡੀਓ 'ਚ ਦੱਸਿਆ ਗਿਆ ਹੈ ਕਿ ਨਾ ਕਿਵੇਂ ਸੱਸ ਸੂਟ ਲੈ ਕੇ ਆਂਦੀ ਹੈ, ਵੱਡੀ ਨੂੰਹ ਵਾਸਤੇ ਵੀ ਲਿਆਂਦੀ, ਬੜੇ ਪਿਆਰ ਨਾਲ ਲਿਆਂਦੀ ਹੈ ਤੇ ਵੱਡੀ ਨੂੰਹ ਨਾ ਫੜ ਕੇ ਮੂੰਹ ਤੇ ਮਾਰਦੀ। ਪਰ ਸਾਨੂੰ ਇੰਜ ਨਹੀਂ ਕਰਨਾ ਚਾਹੀਦਾ। ਕਿਸੇ ਦਾ ਦਿੱਤਾ ਤੋਹਫਾ ਸਾਨੂੰ ਇੰਜ ਵਾਪਿਸ ਨਹੀਂ ਕਰਨਾ ਚਾਹੀਦਾ, ਉਹਨੂੰ ਬੜੇ ਪਿਆਰ ਨਾਲ, ਸਤਿਕਾਰ ਨਾਲ ਐਕਸੈਪਟ ਕਰਨਾ ਚਾਹੀਦਾ ਹੈ। ਤੇ ਦਰਾਣੀ ਜਠਾਣੀ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ ਹੈ ਭੈਣਾਂ ਵਾਂਗ। ਉਹ ਤੇ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ। ਤੇ ਹੋਰ ਕੁਝ ਤੁਸੀਂ ਕਹਿਣਾ ਚਾਹੁੰਦੇ ਹੋ?
ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ, ਆਪਣੇ ਲਾਈਕ, ਕਮੈਂਟ ਜ਼ਰੂਰ ਸ਼ੇਅਰ ਕਰਿਓ। ਰਿਕੁਐਸਟ ਤੁਹਾਡੀ ਗਾੜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।